ਐਵੇਂ ਕਹਿੰਦੇ ਕਹਿੰਦੇ ਰਹਗੇ ਤੈਨੂੰ ਦਿਲਾਂ ਵਾਲੀ ਗੱਲ ਹੂੰ ਜਦੋਂ ਕਹਿਣ ਜੋਗੇ ਹੋਈ ਨੀ ਤੂੰ ਗੈਰ ਹੋ ਗਈ ਕਹਿਣ ਜੋਗੇ ਹੋਏ ਨੀ ਤੂੰ ਗੈਰ ਹੋਵੇ ਫਿਰ ਉਹ ਕਹਿੰਦੀ ਆ ਕਿ ਮੈਨੂੰ ਮਰਾਂ ਦੀ ਕੈਦ ਹੂੰ ਵੇਖ ਰਾਂਗੀ ਤੇਰੀ ਚੁੱਪ ਸਾਨੂੰ ਸਜ਼ਾ ਕਿਸੇ ਜੁਰਮ ਬਗੈਰ ਹੋਈ ਨਹੀਂ ਸਜ਼ਾ ਕਿਸੇ ਜੁਰਮ ਬਗੈਰ ਹੋਈ ਉਹ ਕਹਿੰਦਾ ਮੈਂ ਕਿਉਂ ਨਹੀਂ ਕਿਹਾ ਮੈਂ ਡਰਦਾ ਸੀ ਨਾ ਕਹਾਂ ਤਾਂ ਗੱਲ ਖਤਮ ਹੋਏਗੀ ਕਦੇ ਸਮਝਦੀ ਤੂੰ ਵੀ ਤਾਂ ਇਸ਼ਾਰਿਆਂ ਦੀ ਗੱਲ ਤੇਰੀ ਸਾਦਗੀ ਦੇ ਉੱਤੇ ਦਿਲ ਹਾਰਿਆਂ ਦੀ ਗੱਲ ਵਾਹ ਵਾਹ ਨਿੱਕ ਕਦੇ ਸਮਝਦੀ ਤੂੰ ਵੀ ਤਾਂ ਇਸ਼ਾਰਿਆਂ ਦੀ ਗੱਲ ਤੇਰੀ ਸਾਦਗੀ ਦੇ ਉੱਤੇ ਦਿਲ ਹਾਰਿਆਂ ਦੀ ਗੱਲ ਦਿਲ ਹਾਰਿਆਂ ਦੀ ਗੱਲ ਵੇ ਇਹ ਵੀ ਨੇ ਨੂੰ ਨੇੜੀ ਪਉਦਾ ਰਿਆ ਕੁਲ ਜੇ ਸਵਾਲ ਹਾਂ ਮੇਰੀ ਜ਼ਿੰਦਗੀ ਚ ਆਉਂਦਾ ਕਦੇ ਬਣ ਕੇ ਪੁੱਛਾਲ ਇੱਕ ਦੂਜੇ ਨੂੰ ਜ਼ੁਬਾਨੋਂ ਨਾ ਬੁਲਾਇਆ ਪਾਵੇਂ ਆਪਾਂ ਹਾਂ ਆ ਵੀ ਸਾਡੀ ਬਦਨਾਮੀ ਪੈਰ ਪੈਰ ਹੋ ਗਈ ਵੇ ਸਾਨੂੰ ਸਜ਼ਾ ਕਿਸੇ ਜੁਰਮੋਂ ਬਗੈਰ ਹੋ ਗਈ ਨਹੀਂ ਜਦੋਂ ਕਹਿਣ ਜੁਗੇ ਹੋਏ ਨੀ ਤੂੰ ਗੈਰ ਹੋਗੀ ਓ ਬਸ ਯਾਦਾਂ ਚ ਵਸਾ ਕੇ ਨੀਕ ਤੇਰੀ ਤਸਵੀਰ ਕਦੋਂ ਵਾਲਾ ਜੀ ਤੂੰ ਹੋ ਜੂ ਸੁਨੇਹ ਰਾਹਾਂ ਦਾ ਫਕੀਰ ਕਦੋਂ ਵਾਲਾ ਜੀ ਨੀ ਬਸ ਯਾਦਾਂ ਚ ਫਕੀਰ ਨੀ ਇੱਕ ਤੇਰੀ ਤਸਵੀਰ ਤਦੋਂ ਵਾਲਾ ਜੀਤ ਹੋ ਜੂ ਸੁਨੇਰਾ ਹਾਂ ਦਾ ਫਕੀਰ ਸੁਨੇਰਾ ਹਾਂ ਦਾ ਫਕੀਰ ਮੈਨੂੰ ਬੜਾ ਦੁੱਖ ਦੇਉ ਤੇਰੇ ਪਿਆਰ ਦਾ ਨਸੂਰ ਭਾਵੇਂ ਹੋ ਗਿਆਂ ਬੇਗਾਨੇ ਯਾਦ ਹੋਂ ਨਾ ਏ ਜ਼ਰੂਰ ਕੀ ਨਿਤ ਕੇ ਮਾਰ ਮਾਰ ਕੱਢੇ ਮੈਂ ਸਾਰੇ ਖੁਸ਼ੀਆਂ ਤੇ ਚਾ ਮੇ ਸਾਡਾ ਦਿਲ ਹੁਣ ਰਮਾ ਵਾਲੀ ਠਹਿਰ ਹੋ ਗਈ ਨਹੀਂ ਜਦ ਕਹਿਣ ਜੋਗੇ ਹੋਏ ਨੀ ਤੂੰ ਗੈਰ ਹੋ ਗਈ ਮੈਂ ਸਾਨੂੰ سزا ਕਿਸੇ ਜ਼ੁਰਮ ਬਗੈਰ ਹੋ ਗਈ ਨਹੀਂ ਜਦੋਂ ਕਹਿਣ ਜੋਗੇ ਹੋਏ ਨੀ ਤੂੰ ਗੈਰ ਹੋ ਗਈ